ਦਾ ਧਿਆਨ ਕਰਕੇ ਬੋਲੋ ਜੀ ਸਾਹਿਬ।
ਬਾਬਾ ਚੜ੍ਹਨਾ ਪੈ। ਲੋਕੀ ਆ ਬਾਈਟ ਸਾਰੀਆਂ ਬਗੈਰ। ਆਇਆ ਵੀਰੇ, ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਪ੍ਰਸਿੱਧ ਕੀਰਤਨੀਏ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੇ ਕੀਰਤਨੀਏ ਭਾਈ ਗੁਰਚਰਨ ਸਿੰਘ ਜੀ ਰਸੀਆ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਕੀਰਤਨ ਨੂੰ ਦੇ ਦਿੱਤੀ। 70 ਕੁ ਸਾਲ ਦੀ ਉਮਰ ਦੇ ਕਰੀਬ ਸਮਾਂ ਭੋਗ ਕੇ, ਇੰਜ ਕਹਿ ਲਈਏ, ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ ਜੀ ਨੇ ਜ਼ਰੂਰ ਆਪਣੇ ਚਰਨਾਂ ਵਿੱਚ ਉਹਨਾਂ ਨੂੰ ਜਗ੍ਹਾ ਬਖਸ਼ੀ ਹੋਏਗੀ, ਪਰ ਫਿਰ ਵੀ ਅਸੀਂ ਸੰਸਾਰੀ, ਸਾਨੂੰ ਉਹਨਾਂ ਦੇ ਜਾਣ ਦਾ ਬਹੁਤ ਦੁੱਖ ਹੈ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੀ, ਸਾਰੇ ਅਸੀਂ ਇੱਥੇ ਤਾਂ ਹੀ ਇਕੱਤਰ ਹੋਏ ਹਾਂ। ਤੇ ਸੰਗਤਾਂ ਨੂੰ ਮੈਂ ਦੱਸ ਦੇਵਾਂ, ਕੱਲ੍ਹ ਨੂੰ 9 ਵਜੇ ਇੱਥੇ ਅੰਗੀਠੇ ਸੰਭਾਲਣ ਦੀ ਜੋ ਰਸਮ ਹੋਣੀ ਹੈ ਤੇ 10 ਤਰੀਕ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਗੁਰਚਰਨ ਸਿੰਘ ਰਸੀਆ ਜੀ, ਉਹਨਾਂ ਦੀ ਯਾਦ ਵਿੱਚ ਅਸੀਂ ਸਾਰੇ ਮਿਲ ਕੇ ਕੀਰਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਦੁੱਖ ਦੀ ਘੜੀ ਤੇ ਕੀ ਮੈਸੇਜ ਹੈ ਜੀ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਵੀ ਵਿਅਕਤੀ ਇਸ ਨਾਸ਼ਵਾਨ ਸੰਸਾਰ ਤੇ ਆਇਆ ਹੈ, ਆਖਰਕਾਰ ਇੱਕ ਦਿਨ ਉਸਨੇ ਚਲੇ ਜਾਣਾ ਹੈ। ਪਰ ਬਹੁਤ ਘੱਟ ਲੋਕ ਐਸੇ ਹੁੰਦੇ ਨੇ ਜੋ ਸਮਾਜ ਵਿੱਚ ਵਿਚਰਦਿਆਂ ਆਪਣੇ ਗੁਣਾਂ ਸਦਕਾ, ਨੇਕ ਸੁਭਾਅ ਕਰਕੇ ਪਰਿਵਾਰ ਦੇ ਦਿਲ ਵਿੱਚ, ਸਕੇ ਸੰਬੰਧੀਆਂ ਦੇ ਦਿਲ ਵਿੱਚ ਇੱਕ ਅਲੱਗ ਜਗ੍ਹਾ ਬਣਾ ਲੈਂਦੇ ਨੇ ਤੇ ਜਿਨ੍ਹਾਂ ਨੂੰ ਲੋਕ ਉਹਨਾਂ ਦੇ ਇਸ ਸੰਸਾਰ ਤੋਂ ਚਲੇ ਜਾਣ ਬਾਅਦ ਵੀ ਬੜੀ ਸ਼ਿੱਦਤ ਦੇ ਨਾਲ ਯਾਦ ਕਰਦੇ ਨੇ। ਐਸੀ ਮਹਾਨ ਸ਼ਖਸੀਅਤ ਦੇ ਮਾਲਕ ਸਨ ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਗੁਰਚਰਨ ਸਿੰਘ ਜੀ ਰਸੀਆ। ਨੇਕ ਸੁਭਾਅ ਔਰ ਦੂਜਿਆਂ ਦੀ ਮਦਦ ਲਈ ਹਮੇਸ਼ਾ ਤਤਪਰ ਰਹਿਣ ਵਾਲੇ ਉਸ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਅੰਤਮ ਸਾਹਾਂ ਤੱਕ ਸਭ ਦਾ ਭਲਾ ਕੀਤਾ ਹੈ।
ਕੀਰਤਨ ਦੁਆਰਾ ਗੁਰੂ ਪੰਥ ਦੀ ਸੇਵਾ ਕੀਤੀ ਏ। ਅਸੀਂ ਤੇ ਇਹੀ ਅਰਦਾਸ ਕਰਨੇ ਆ, ਮਹਾਰਾਜ ਮਿਹਰ ਕਰਨ, ਉਹਨਾਂ ਦੀ ਆਤਮਾ ਨੂੰ ਸਦੀਵੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਸਮੂਹ ਪਰਿਵਾਰ ਨੂੰ, ਸੰਗਤਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾਨਕ ਸਿੰਘ ਜੀ ਦੇ ਸੇਵਕ ਨਾਨਕਸਰ ਵਾਲੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਸੀਆ, ਪੰਥ ਦੇ ਪ੍ਰਸਿੱਧ ਕੀਰਤਨੀਏ, ਜਿਹੜੇ ਕਿ ਅੱਜ ਸਰੀਰਕ ਤੌਰ 'ਤੇ ਸਾਡੇ ਵਿੱਚ ਨਹੀਂ ਰਹੇ, ਆਤਮਿਕ ਤੌਰ 'ਤੇ ਉਹ ਹਮੇਸ਼ਾ ਸਾਡੇ ਨਾਲ ਰਹਿਣ। ਮੈਂ ਜਿੱਥੇ ਆਪਣੇ ਵੱਲੋਂ ਅਤੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਅਤੇ ਇਹ ਜੋ ਘਾਟਾ ਪਿਆ ਹੈ, ਇਹ ਕੌਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਇਸ ਦੀ ਕਦੀ ਵੀ ਪੂਰਤੀ ਨਹੀਂ ਹੋ ਸਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਜੀਤ ਸਿੰਘ ਕੋਮਲ, ਹਜ਼ੂਰੀ ਰਾਗੀ ਦਰਬਾਰ ਸਾਹਿਬ। ਸਾਡੇ ਅਤੀ ਸਤਿਕਾਰਯੋਗ ਗੁਰੂ ਪਿਆਰੇ ਸਰਦਾਰ ਗੁਰਚਰਨ ਸਿੰਘ ਜੀ ਰਸੀਆ ਸਾਹਿਬ, ਜੋ ਪੰਥ ਪ੍ਰਸਿੱਧ ਕੀਰਤਨੀਏ ਨੇ, ਬੜੀ ਮਹਾਨ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਸੀ, ਜੋ ਸਿੱਖ ਜਗਤ ਨੂੰ, ਗੁਰੂ ਕੇ ਕੀਰਤਨੀਆਂ ਨੂੰ ਸਦਾ ਲਈ ਸਦੀਵੀਂ ਵਿਛੋੜਾ ਦੇ ਗਏ ਨੇ, ਜਿਨ੍ਹਾਂ ਦਾ ਪੰਥ ਦੇ ਅੰਦਰ ਚੰਗਾ ਉੱਘਾ ਨਾਂ ਸੀਗਾ। ਆਪਣਾ ਸਮਾਂ ਸੁੰਦਰ ਸੋਹਣਾ ਬਤੀਤ ਕਰਕੇ, ਪਿਆਰ ਲੋਕਾਂ ਦੇ ਅੰਦਰ ਵੰਡ ਕੇ, ਸੰਸਾਰ ਵਿੱਚ ਆਏ ਹੋਏ ਯਾਤਰਾ ਆਪਣੀ ਪੂਰੀ ਕਰਕੇ, ਉਹਦੇ ਬੁਲਾਵੇ ਤੇ ਸਤਿਗੁਰੂ ਦਾ ਫਰਮਾਨ ਹੈ, ਆਈ ਆਗਿਆ ਫਿਰੋਂ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਊਠ ਸਧਾਇਓ ਛੂਟਣ ਮਾਟੀ ਦੇਖ ਨਾਨਕ ਮਿਤਨ ਮੁਹਾਸੈ ਦੇ ਮਹਾਂਵਾਕ ਅਨੁਸਾਰ ਜਿੰਨੀ ਆਯੂ ਬਖਸ਼ੀ ਸੀ ਮਾਲਕ ਨੇ, ਬਹੁਤ ਸੋਹਣੀ ਸੁੰਦਰ ਭੋਗ ਕੇ ਤੇ ਸਤਿਗੁਰੂ ਦੇ ਬੁਲਾਵੇ ਤੇ ਗੁਰੂ ਚਰਨਾਂ ਵਿੱਚ ਚਲੇ ਗਏ ਨੇ, ਜਿਨ੍ਹਾਂ ਦਾ ਅੱਜ ਅੰਤਮ ਸੰਸਕਾਰ, ਜਿਨ੍ਹਾਂ ਦੇ ਪਾਵਨ ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕੀਤਾ ਗਿਆ ਹੈ। ਗੁਰੂ ਪਾਤਸ਼ਾਹ ਦੇ ਅੱਗੇ ਬੇਨਤੀ ਹੈ, ਸਮੂਹ ਜਗਤ ਨੂੰ, ਪਰਿਵਾਰ ਨੂੰ, ਕੀਰਤਨੀਆਂ ਨੂੰ ਸਤਿਗੁਰੂ ਭਾਣਾ ਮੰਨਣ ਦਾ ਬਲ ਬਖਸ਼ਣ, ਸਦਾ ਆਪਣੀ ਰਜ਼ਾ ਵਿੱਚ ਸਤਿਗੁਰੂ ਰਾਜ਼ੀ ਰੱਖਣ।
ਆ ਫੋਨ ਕੱਢੀ ਤੇਰੇ ਵੀਰੇ ਭਾਜੀ ਕਾਲੜੇ ਮੋਬਾਈਲ ਕੱਢੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ।
ਦੀ ਘੜੀ ਹੈ। ਗੁਰਚਰਨ ਸਿੰਘ ਰਸੀਆ ਰਾਗੀ, ਜੋ ਬਹੁਤ ਹੀ ਸਮਾਜ ਸੇਵਾ ਦਾ ਕੰਮ ਕਰ ਰਹੇ ਸੀ ਅਤੇ ਬਹੁਤ ਹੀ ਅੱਛੇ ਇਨਸਾਨ ਸੀ। ਮੇਰਾ ਬਹੁਤ ਉਹਨਾਂ ਨਾਲ ਨਿੱਜੀ ਪਿਆਰ ਸੀ ਔਰ ਇਹਨਾਂ ਦੀ ਸਾਰੀ ਫੈਮਿਲੀ ਨਾਲ ਬਹੁਤ ਹੀ ਪਿਆਰ ਹੈ ਮੇਰਾ, ਜੋ ਇਹ ਫੈਮਿਲੀ ਹਮੇਸ਼ਾ ਲੋਕਾਂ ਦੇ ਭਲੇ ਲਈ ਹੀ ਅੱਗੇ ਆਉਂਦੀ ਹੈ। ਬਹੁਤ ਵੱਡੇ ਰਾਗੀ, ਇੰਟਰਨੈਸ਼ਨਲ ਰਾਗੀ ਜਥਿਆਂ 'ਚ ਇਹਨਾਂ ਦਾ ਨਾਮ ਅਨਾਉਂਸ ਹੁੰਦਾ ਸੀ ਗੁਰਚਰਨ ਸਿੰਘ ਰਸੀਆ ਰਾਗੀ ਜੀ ਦਾ। ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਸੋ ਅੱਜ ਸਵਾਸਾਂ ਦੀ ਪੂੰਜੀ ਨੂੰ ਪੂਰੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਹਨ। ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਤੇ ਸਰ, ਮੋਢਾ ਦੇ ਕੇ ਵੀ ਤੁਸੀਂ ਆਏ ਹੋ ਕਿ ਕਿਹੜੀ ਜਗ੍ਹਾ ਇਹ ਸੰਸਕਾਰ ਹੋ ਰਿਹਾ ਜੀ?
ਇਹ ਮਾਡਲ ਟਾਊਨ ਐਕਸਟੈਂਸ਼ਨ ਲੁਧਿਆਣਾ ਵਿਖੇ ਉੱਥੇ ਸੰਸਕਾਰ ਹੋ ਰਿਹਾ ਜੀ।
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਮੈਂ ਮਿਲਿਆ। ਅੱਜ ਧਾਰਮਿਕ ਤੌਰ ਤੇ ਬਹੁਤ ਵੱਡਾ ਘਾਟਾ ਪਿਆ। ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਸੀਆ, ਜਿਨ੍ਹਾਂ ਦਾ ਪਿਤਾ ਪੁਰਖੀ ਗੁਰਬਾਣੀ ਗੁਰਸ਼ਬਦ ਨਾਲ ਪਿਆਰ ਸੀ, ਬਹੁਤ ਵੱਡੀ ਉਹਨਾਂ ਦੀ ਦੇਣ ਸੀ। ਉਹਨਾਂ ਨੇ ਗਾਹੇ ਬਗਾਹੇ ਸੰਗਤਾਂ ਨੂੰ ਗੁਰਬਾਣੀ ਗੁਰੂ ਸ਼ਬਦ ਸਰਵਣ ਕਰਾ ਕੇ ਜਿੱਥੇ ਆਪਣੇ ਮਨ ਨੂੰ ਇਕਾਗਰ ਕੀਤਾ, ਉੱਥੇ ਅਜੋਕੇ ਸਮੇਂ ਦੇ ਵਿੱਚ ਜਿਹੜੀ ਦੁਨੀਆ ਭੁਲੇਖਿਆਂ ਵਿੱਚ ਪਈ ਹੋਈ ਹੈ, ਭਟਕ ਰਹੀ ਹੈ, ਉਹਨਾਂ ਨੇ ਯਤਨ ਕੀਤਾ ਕਿ ਗੁਰਬਾਣੀ ਰਾਹੀਂ ਉਹਨਾਂ ਨੂੰ ਵੀ ਗੁਰਚਰਨਾਂ ਨਾਲ ਜੋੜਿਆ ਜਾਵੇ। ਪਰ ਇੱਕ ਕੁਦਰਤ ਦਾ ਨਿਯਮ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਇਆ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਵਾਸਾਂ ਰੂਪੀ ਨੂੰ ਪੂੰਜੀ ਕਰਦਿਆਂ ਹੋਇਆਂ ਜਿੱਥੇ ਕਿਰਤ ਕੀਤੀ ਹੈ, ਉੱਥੇ ਨਾਮ ਬਾਣੀ ਦਾ ਸਿਮਰਨ ਕਰਿਆ ਵੀ ਹੈ ਤੇ ਕਰਵਾਇਆ ਵੀ ਹੈ। ਤੋ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਕਿ ਜਿੱਥੇ ਉਹਨਾਂ ਦੇ ਪਰਿਵਾਰ ਨਾਲ, ਸੰਗਤਾਂ ਨਾਲ ਇਹ ਦੁੱਖ ਸਾਂਝਾ ਕਰਦੇ ਹਾਂ, ਸਤਿਗੁਰ ਮਿਹਰ ਕਰਨ ਆਉਣ ਵਾਲੇ ਕੱਲ੍ਹ ਵਿੱਚ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ਦੇ ਹੋਏ ਵਿਸਰਨਾ ਹੀ ਦਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਪਾਰ ਉਤਾਰੋ, ਇਹ ਦਾਤ ਬਖਸ਼ੀ ਸਾਡੀ ਝੋਲੀ ਪਾ।
ਆ ਗਈ ਬਸ।
ਵਾਹਿਗੁਰੂ।
ਹਾਂਜੀ ਬਾਬਾ ਜੀ, ਅੱਜ ਦੁੱਖ ਦੀ ਘੜੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਪੂਰਾ ਜੀ?
ਭਾਈ ਗੁਰਚਰਨ ਸਿੰਘ ਜੀ ਰਸੀਆ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ ਸੀਗੇ ਵੀਰ ਜੀ।
ਬਾਬਾ ਜੀ, ਮੋਬਾਈਲ ਕੱਢੇ ਬਾਬਾ ਜੀ ਪਿੱਛੋਂ,
ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸੀ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਅਸਥਾਨ ਤੋਂ ਵਰਸਾਏ ਹੋਏ ਸੀਗੇ।
ਬੈਗ ਜੇਬ 'ਚ ਪੈਂਟ ਦੀ ਬੰਦ ਕਰ ਲਓ।
ਬਹੁਤ ਲੰਬੇਰਾ ਸਮਾਂ ਉਹਨਾਂ ਨੇ ਗੁਰੂ ਨਾਨਕ ਦੇ ਦਰ ਘਰ ਦੀ ਸੇਵਾ ਕੀਤੀ ਹੈ। ਸੋ ਅੱਜ ਹਰ ਇੱਕ ਨੇ ਇੱਕ ਦਿਨ ਸਵਾਸ ਪੂਰੇ ਹੋਣੇ ਨੇ ਤੇ ਇਸ ਮਾਤ ਲੋਕ ਨੂੰ ਅਲਵਿਦਾ ਕਹਿਣੀ ਹੈ। ਪਿਛਲੇ ਦਿਨ ਉਸੇ ਤੋਂ ਢਿੱਲੇ ਸੀਗੇ ਤੇ ਪਤਾ ਲੱਗਿਆ ਸੀਗਾ ਵੀ ਭਾਈ ਸਾਹਿਬ ਢਿੱਲੇ ਨੇ, ਤੇ ਕੱਲ੍ਹ ਰਾਤ ਅਚਾਨਕ ਸੁਨੇਹਾ ਆ ਗਿਆ ਵੀ ਸੱਚੇ ਪਾਤਸ਼ਾਹ ਦੇ ਦਰ ਘਰ ਤੋਂ ਸੱਦਾ ਆ ਗਿਆ। ਤੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਉਹਨਾਂ ਦੀ ਅੰਤਮ ਸੰਸਕਾਰ ਦੇ ਮੌਕੇ ਤੇ ਅੱਜ ਇੱਥੇ ਹਾਜ਼ਰ ਹੋਈ ਹੈ। ਤੇ ਬਾਪੂ ਦੇ ਚਰਨਾਂ ਦੇ ਵਿੱਚ, ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਕੀ ਕਹਿਣਾ ਚਾਹੋਗੇ, ਅੱਜ ਦੀ ਦੁੱਖ ਦੀ ਘੜੀ ਤੇ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੋ ਭਲੋ ਰੇ ਕੀਰਤਨੀਆਂ, ਸਾਡੇ ਸਾਰਿਆਂ ਦੇ ਬੜੇ ਸਤਿਕਾਰਯੋਗ ਭਾਈ ਗੁਰਚਰਨ ਸਿੰਘ ਰਸੀਆ ਜੀ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ ਕੀਰਤਨ ਦੇ ਖੇਤਰ ਦੇ ਵਿੱਚ। ਸੰਤ ਕੀਰਤਨੀਏ ਹੁਕਮ ਤੇ ਜਾਣਾ ਤੇ ਸਾਰਿਆਂ ਨੇ ਆ, ਤੇ ਭਾਟੀਆ ਸਾਹਿਬ ਮੇਰੇ ਨਾਲ ਖੜੇ ਨੇ ਤੇ ਅਸੀਂ ਇਹ ਵਿਚਾਰਾ ਕਰ ਰਹੇ ਹਾਂ ਕਿ ਪਰ ਇਹੋ ਜਿਹੇ ਕੀਰਤਨੀਏ ਜਿਨ੍ਹਾਂ ਨੇ ਲੋਕਾਈ ਲਈ ਬਹੁਤ ਕੁਝ ਕੀਤਾ, ਸੰਗਤ ਨੂੰ ਕੀਰਤਨ ਨਾਲ ਜੋੜਿਆ, ਗੁਰਮਤਿ ਨਾਲ ਜੋੜਿਆ, ਆਪਣੇ ਬੱਚਿਆਂ ਨੂੰ ਕੀਰਤਨ ਨਾਲ ਜੋੜਿਆ। ਤੇ ਅਸੀਂ ਦੁੱਖ ਦੀ ਘੜੀ ਠੀਕ ਹੈ ਪਰਿਵਾਰ ਲਈ ਹੁੰਦਾ ਇਹਨਾਂ ਤੇ ਵੀ, ਪਰ ਇਹ ਹੈ ਕਿ ਉਹਨਾਂ ਦੇ ਜੀਵਨ ਸਫਲ ਹੁੰਦਾ ਜਿਹੜੇ ਮਹਾਂਪੁਰਖ ਦੇ ਬਾਬਾ ਨਾਨਕ ਸਿੰਘ ਮਹਾਰਾਜ ਦੇ ਸਥਾਨ ਦੇ ਬੜੇ ਪਿਆਰੇ ਕੀਰਤਨੀ ਭਾਈ ਗੁਰਚਰਨ ਸਿੰਘ ਰਸੀਆ ਜੀ। ਤੇ ਅੱਜ ਬੜੇ ਕੀਰਤਨੀ ਇੱਥੇ ਪਹੁੰਚੇ ਨੇ ਉਹਨਾਂ ਦੇ ਪਿਆਰ ਦੇ ਵਿੱਚ। ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਜੀ ਨੂੰ ਚਰਨਾਂ 'ਚ ਥਾਂ ਦੇਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਦੁੱਖ ਦੀ ਘੜੀ ਤੇ ਪਹੁੰਚੇ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦੇ ਬਹੁਤ ਹੀ ਪਿਆਰ ਵਾਲੇ ਰਾਗੀ ਸਿੰਘ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਸੀਆ, ਜੋ ਸਾਰੀਆਂ ਸੰਗਤਾਂ ਨੂੰ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਵੀ ਜਾ ਕੇ ਉਹ ਕੀਰਤਨ ਰਾਹੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਰਹੇ, ਸਾਰਾ ਪ੍ਰਚਾਰ ਕਰਦੇ ਰਹੇ। ਉਹਨਾਂ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਘਾਟਾ ਹੈ ਸੰਗਤਾਂ ਦੇ ਵਾਸਤੇ, ਕਿਉਂਕਿ ਇਸ ਤਰ੍ਹਾਂ ਦੇ ਪ੍ਰਚਾਰ ਕਰਨ ਵਾਲੇ ਜੋ ਪ੍ਰਚਾਰਕ ਨੇ, ਰਾਗੀ ਸਿੰਘ ਨੇ, ਬਹੁਤ ਘੱਟ ਹੁੰਦੇ ਨੇ, ਕਿਉਂਕਿ ਸ਼ੁਰੂ ਤੋਂ ਹੀ ਉਹ ਨਾਨਕਸਰ ਸੰਪਰਦਾਇ ਨਾਲ ਜੁੜੇ ਸੀ ਤੇ ਉਸ ਹੀ ਉਹਨਾਂ ਨੇ ਇਹ ਜੋ ਕੀਰਤਨ ਦੀ ਸੇਵਾ ਆਰੰਭ ਕੀਤੀ ਸੀਗੀ। ਮੈਂ ਸਮਝਦਾ ਕਿ ਇਹ ਘਾਟਾ ਨਾ ਪੂਰਾ ਹੋਣ ਵਾਲਾ ਹੈ। ਗੁਰੂ ਸਾਹਿਬ ਵੀ ਸਮਰੱਥ ਨੇ, ਸਾਰੀਆਂ ਸੰਗਤਾਂ ਨੂੰ, ਪਰਿਵਾਰ ਨੂੰ ਬਲ ਬਖਸ਼ਣਗੇ, ਉਹ ਇਹ ਜੋ ਘਾਟਾ ਪਿਆ ਹੈ ਉਸ ਨੂੰ ਸਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਰਦਾਰ ਗੁਰਚਰਨ ਸਿੰਘ ਜੀ ਰਸੀਆ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ, ਸੋ ਉਸ ਪਰਿਵਾਰ ਨੂੰ ਤਾਂ ਘਾਟਾ ਹੈ ਹੀ ਹੈ, ਸਾਰੇ ਸੰਸਾਰ ਨੂੰ ਬਹੁਤ ਵੱਡਾ ਘਾਟਾ ਪਿਆ। ਸੋ ਇਸ ਦੁੱਖ ਦੀ ਘੜੀ 'ਚ ਅਸੀਂ ਉਹਨਾਂ ਗੁਰੂ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।